ਅੱਜ ਅਸੀਂ ਬਣਾਵਾਂਗੇ ਸਾਉਣ ਦੇ ਮਹੀਨੇ ਦੇ ਸਪੈਸ਼ਲ ਮਾਲਪੂੜੇ। ਮਾਲਪੂੜੇ ਆਪਾਂ ਆਟੇ ਨਾਲ ਬਣਾਵਾਂਗੇ ਤੇ ਬਿਨਾਂ ਚਾਹਣੀ ਤੋਂ ਬਣਾ ਕੇ ਤਿਆਰ ਕਰਾਂਗੇ ਤੇ ਨਾ ਹੀ ਇਹਦੇ ਵਿੱਚ ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਪਾਣਾ ਹੈ। ਫਿਰ ਵੀ ਇਹ ਬਹੁਤ ਹੀ ਜ਼ਿਆਦਾ ਫੁੱਲੇ ਫੁੱਲੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੇ ਸਾਉਣ ਦਾ ਮਹੀਨਾ ਚੱਲ ਰਿਹਾ, ਸਾਉਣ ਦੇ ਮਹੀਨੇ ਦੇ ਵਿੱਚ ਮਾਲਪੂੜੇ ਤੇ ਖੀਰ ਜਿਹੜੀ ਹੈ ਬਹੁਤ ਜ਼ਿਆਦਾ ਖਾਧੀ ਜਾਂਦੀ ਹੈ, ਕਿਉਂਕਿ ਇਹ ਸਾਰਿਆਂ ਨੂੰ ਖਾਣਾ ਬਹੁਤ ਹੀ ਜ਼ਿਆਦਾ ਪਸੰਦ ਹੁੰਦੀ ਹੈ, ਖਾਸ ਕਰਕੇ ਬਰਸਾਤਾਂ ਦੇ ਵਿੱਚ, ਸਾਉਣ ਦੇ ਮਹੀਨੇ ਦੇ ਵਿੱਚ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕੀਤੇ, ਇਹਦੇ ਵਿੱਚ ਕੀ ਕੀ ਪਾਇਆ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇਕਰ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਇੱਕ ਵੱਡੀ ਚਿਰਮਚੀ ਲਈ ਹੈ ਤੇ ਇਹਦੇ ਵਿੱਚ ਇੱਕ ਵੱਡਾ ਬੋਲ ਭਰ ਕੇ ਜਿਹੜਾ ਹੈ ਆਟੇ ਦਾ ਪਾਉਣਾ ਹੈ। ਆਟੇ ਨੂੰ ਜਿਹੜਾ ਹੈ ਛਾਣ ਕੇ ਲੈਣਾ ਹੈ ਤੇ ਜਿੰਨਾ ਮੈਂ ਆਟਾ ਲਿਆ, ਇਹਦਾ 1/4 ਹਿੱਸਾ ਇਹਦੇ ਵਿੱਚ ਪਾਵਾਂਗੇ ਸੂਜੀ ਦਾ। ਤੁਸੀਂ 2 ਚਮਚ ਵੀ ਪਾ ਸਕਦੇ ਹੋ, ਪਰ ਜੇਕਰ ਆਪਾਂ 1/4 ਹਿੱਸਾ ਪਾਵਾਂਗੇ ਤੇ ਬਾਹਰੋਂ ਕ੍ਰਿਸਪੀ, ਅੰਦਰੋਂ ਇੱਕਦਮ ਸੌਫਟ ਬਣ ਕੇ ਤਿਆਰ ਹੋਣਗੇ। 2 ਚਮਚ ਪਾਵਾਂਗੇ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ। ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ, ਜੇਕਰ ਤੁਹਾਡੇ ਕੋਲ ਨਹੀਂ ਹੈ ਜਾਂ ਤੁਸੀਂ ਨਹੀਂ ਪਾਉਣਾ ਚਾਹੁੰਦੇ ਤੇ ਇਸ ਤੋਂ ਬਿਨਾਂ ਵੀ ਇਹ ਬਣਾ ਸਕਦੇ ਹੋ, ਬਹੁਤ ਹੀ ਟੇਸਟੀ ਬਣਦੇ ਆ। ਹੁਣ ਆਪਾਂ ਇਹ ਬਿਨਾਂ ਚਾਹਣੀ ਤੋਂ ਬਣਾ ਰਹੇ ਹਾਂ ਤੇ ਇਸ ਕਾਰਨ ਇਹਦੇ ਵਿੱਚ 3 ਤੋਂ 4 ਚਮਚ ਜਿਹੜੀ ਇਹਦੇ ਵਿੱਚ ਖੰਡ ਪਾਣੀ ਹੈ ਆਪਾਂ। ਤੁਸੀਂ ਖੰਡ ਦੀ ਜਗ੍ਹਾ ਗੁੜ ਵੀ ਪਾ ਸਕਦੇ ਹੋ। ਗੁੜ ਜਿਹੜਾ 4 ਤੋਂ 5 ਚਮਚ ਜਿਹੜਾ ਪਾਇਓ। ਮੈਂ 3 ਚਮਚ ਚੀਨੀ ਇਹਦੇ ਵਿੱਚ ਪਾ ਦਿੱਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਸੌਂਫ। ਸੌਂਫ ਦਾ ਪਾਊਡਰ ਜਿਹੜਾ ਉਹ ਵੀ ਤੁਸੀਂ ਪਾ ਸਕਦੇ ਹੋ, ਪਰ ਮੈਂ ਸਾਬਤੀ ਸੌਂਫ ਜਿਹੜੀ ਇਹ ਪਾ ਰਹੀ ਹਾਂ। ਹੁਣ ਇਹਦੇ ਵਿੱਚ ਪਾਣਾ ਇੱਕ ਗਲਾਸ ਦੁੱਧ। ਪਹਿਲੇ ਇਹਨਾਂ ਨੂੰ ਸੁੱਕੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਤੇ ਫਿਰ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਦੀ ਜਗ੍ਹਾ ਤੁਸੀਂ ਮਿਲਕ ਪਾਊਡਰ ਵੀ ਪਾ ਸਕਦੇ ਹੋ, 3 ਤੋਂ 4 ਚਮਚ। ਇਹਦੇ ਨਾਲ ਕੀ ਹੁੰਦਾ ਕਿ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ ਖਾਣ ਦੇ ਵਿੱਚ, ਇੱਕਦਮ ਸੌਫਟ ਬਣ ਕੇ ਤਿਆਰ ਹੁੰਦੇ ਆ ਦੁੱਧ ਦੇ ਨਾਲ। ਦੁੱਧ ਜਿਹੜਾ ਲੈਣਾ ਤੁਸੀਂ ਰੂਮ ਟੈਂਪਰੇਚਰ ਦਾ ਲੈਣਾ, ਨਾ ਠੰਡਾ ਤੇ ਨਾ ਹੀ ਗਰਮ ਹੋਣਾ ਚਾਹੀਦਾ, ਨਹੀਂ ਤਾਂ ਫਿਰ ਗੁਠਲੀਆਂ ਬਣ ਜਾਂਦੀਆਂ ਆਟੇ ਦੀਆਂ ਇਹਦੇ ਵਿੱਚ। ਇਸ ਕਾਰਨ ਦੁੱਧ ਜਿਹੜਾ ਰੂਮ ਟੈਂਪਰੇਚਰ ਦਾ ਲੈਣਾ। ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਆਪਾਂ। ਤੁਸੀਂ ਚਾਹੋ ਤੇ ਸਾਰਾ ਦੁੱਧ ਪਾ ਸਕਦੇ ਹੋ ਜਾਂ ਫਿਰ ਸਾਰਾ ਪਾਣੀ ਹੀ ਪਾ ਸਕਦੇ ਹੋ ਦੁੱਧ ਦੀ ਜਗ੍ਹਾ। ਤਾਂ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਮੀਡੀਅਮ ਸਾਈਜ਼ ਦਾ ਜਿਹੜਾ ਆ ਮੀਡੀਅਮ ਜਿਹਾ ਬੈਟਰ ਬਣਾ ਕੇ ਤਿਆਰ ਕਰਨਾ ਹੈ। ਮੀਡੀਅਮ ਦਾ ਮਤਲਬ ਨਾ ਤਾਂ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਗਾੜਾ ਹੋਣਾ ਚਾਹੀਦਾ ਬੈਟਰ। ਕੁਛ ਇਸ ਤਰ੍ਹਾਂ ਦਾ ਬੈਟਰ ਜਿਹੜਾ ਬਣਾ ਕੇ ਆਪਾਂ ਤਿਆਰ ਕਰਨਾ ਹੈ। ਔਰ ਪਾਣੀ ਦੀ ਕੁਆਂਟਿਟੀ ਜਿਹੜੀ ਹੈ ਇਹ ਘੱਟ ਵੱਧ ਹੋ ਸਕਦੀ ਹੈ, ਕਿਉਂਕਿ ਜਿਹੜਾ ਆਟਾ ਮੋਟਾ ਹੁੰਦਾ ਉਹਦੇ ਵਿੱਚ ਪਾਣੀ ਜਿਹੜਾ ਜ਼ਿਆਦਾ ਲੱਗਦਾ, ਜਿਹੜਾ ਆਟਾ ਬਰੀਕ ਹੁੰਦਾ ਉਹਦੇ ਵਿੱਚ ਪਾਣੀ ਜਿਹੜਾ ਘੱਟ ਲੱਗਦਾ। ਇਸ ਕਾਰਨ ਪਾਣੀ ਦੀ ਕੁਆਂਟਿਟੀ ਵੱਧ ਘੱਟ ਹੋ ਸਕਦੀ ਹੈ। ਤੇ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਹੀ ਪਾਉਣਾ, ਇੱਕਦਮ ਸਾਰਾ ਪਾਣੀ ਇਹਦੇ ਵਿੱਚ ਨਹੀਂ ਪਾਉਣਾ। ਤੇ 2 ਗਲਾਸ ਜਿਹੜੇ, ਇੱਕ ਗਲਾਸ ਦੁੱਧ ਤੇ ਇੱਕ ਗਲਾਸ ਪਾਣੀ ਜਿਹੜਾ ਇਹਦੇ ਵਿੱਚ ਪੈ ਗਿਆ ਆ ਤੇ ਬੈਟਰ ਜਿਹੜਾ ਸਾਡਾ ਬਣ ਕੇ ਤਿਆਰ ਹੋ ਜਾਣਾ। ਸਾਵਣ ਦਾ ਮਹੀਨਾ ਚੱਲ ਰਿਹਾ, ਸਾਵਣ ਦੇ ਮਹੀਨੇ ਦੇ ਵਿੱਚ ਮਾਲਪੂੜੇ ਜ਼ਰੂਰ ਬਣਾਏ ਜਾਂਦੇ ਆ ਤੇ ਖਾਧੇ ਜਾਂਦੇ ਆ। ਇਹਦੇ ਨਾਲ ਖੀਰ ਹੋਏ ਤੇ ਬਹੁਤ ਹੀ ਵਧੀਆ ਲੱਗਦੀ ਹੈ ਖਾਣ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਮੈਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਈਆਂ। ਮਿਕਸ ਕਰਨ ਤੋਂ ਬਾਅਦ ਇਹਨੂੰ ਮੈਂ 2-3 ਮਿੰਟ ਲਈ ਚੰਗੀ ਤਰ੍ਹਾਂ ਦੇ ਨਾਲ ਫੈਂਟ ਲਿਆ ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਜਾਲੀ ਬਣ ਜਾਏ। ਹੁਣ ਇਹਨੂੰ ਆਪਾਂ 10 ਤੋਂ 15 ਮਿੰਟ ਲਈ ਰੈਸਟ ਕਰਨ ਲਈ ਛੱਡ ਦਿੰਦੇ ਹਾਂ ਤਾਂ ਕਿ ਸੂਜੀ ਜਿਹੜੀ ਆਪਾਂ ਪਾਈ ਹੈ ਨਾ, ਇਹ ਚੰਗੀ ਤਰ੍ਹਾਂ ਦੇ ਨਾਲ ਫੁੱਲ ਜਾਏ। ਔਰ ਜਿਹੜਾ ਬੈਟਰ ਬਣਾਉਣਾ ਇਹ ਕੁਛ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਇੱਕਦਮ ਰਨਿੰਗ ਬੈਟਰ। ਰਨਿੰਗ ਦਾ ਮਤਲਬ ਕਿ ਜਦੋਂ ਆਪਾਂ ਕੜਛੀ ਦੇ ਨਾਲ ਉੱਪਰੋਂ ਸੁੱਟੀਏ, ਇੱਕਦਮ ਧਾਰ ਵਰਗਾ ਡਿੱਗਣਾ ਚਾਹੀਦਾ, ਥੱਲੇ ਟੁੱਟਣਾ ਨਹੀਂ ਚਾਹੀਦਾ, ਤਾਂ ਹੀ ਮਾਲਪੂੜੇ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ 10 ਮਿੰਟ ਹੋ ਗਏ ਇਹਨੂੰ ਰੈਸਟ ਕਰਦੇ ਹੋਏ ਤੇ ਹੁਣ ਚੱਲਦੇ ਆ ਇਹਦੇ ਮਾਲਪੂੜੇ ਬਣਾਉਣ।
ਤੇਲ ਗਰਮ ਕਰਨ ਲਈ ਮੈਂ ਰੱਖ ਦਿੱਤਾ ਸੀ। ਜਿਸ ਵੀ ਬਰਤਨ ਦੇ ਵਿੱਚ ਤੁਸੀਂ ਇਹ ਬਣਾਉਣੇ ਆ, ਤੁਸੀਂ ਉਹ ਬਰਤਨ ਜਿਹੜਾ ਲੈਣਾ ਫਲੈਟ ਹੋਣਾ ਚਾਹੀਦਾ, ਕੋਈ ਵੀ ਫਰਾਈ ਪੈਨ ਵਗੈਰਾ ਜਿੱਦਾਂ ਦਾ ਮੈਂ ਲਿਆ, ਸੇਮ ਇਸੇ ਤਰੀਕੇ ਦੇ ਨਾਲ। ਜਾਂ ਤਾਂ ਫਿਰ ਤੁਸੀਂ ਲੋਹੇ ਦਾ ਤਵਾ ਜਿਹੜਾ ਹੁੰਦਾ, ਜਿਹਦੇ ਉੱਤੇ ਆਪਾਂ ਰੋਟੀਆਂ ਬਣਾਉਂਦੇ ਹਾਂ, ਉਹ ਲੈ ਕੇ ਉਹਦੇ ਵਿੱਚ ਇੱਕ ਇੱਕ ਬਣਾ ਸਕਦੇ ਹੋ। ਹੁਣ ਆਪਾਂ ਕੜਛੀ ਦੇ ਨਾਲ ਉੱਤੋਂ ਜਿਹੜਾ ਬੈਟਰ ਹੈ ਇਹ ਸੁੱਟਣਾ ਹੈ, ਇਹਨੂੰ ਆਪਾਂ ਫੈਲਾ ਦੇਣਾ ਕੁਝ ਇਸ ਤਰ੍ਹਾਂ ਦੇ ਨਾਲ। ਉਹ ਤੇਲ ਦੀ ਕੁਆਂਟਿਟੀ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਪਾਈ ਹੈ ਮੈਂ। ਜ਼ਿਆਦਾ ਕੁਆਂਟਿਟੀ ਹੋਏਗੀ ਤਾਂ ਫਿਰ ਇਹ ਵਧੀਆ ਨਹੀਂ ਬਣਨਗੇ, ਥੋੜ੍ਹੀ ਕੁਆਂਟਿਟੀ ਤੇਲ ਜਿਹੜੀ ਹੈ ਉਹ ਲੈਣਾ ਤੁਸੀਂ। ਘਿਓ ਦੀ ਜਗ੍ਹਾ ਤੁਸੀਂ ਤੇਲ ਦੀ ਜਗ੍ਹਾ ਤੁਸੀਂ ਸੋਰੀ ਘਿਓ ਵੀ ਜਿਹੜਾ ਲੈ ਸਕਦੇ ਹੋ। ਜਿੰਨੇ ਇੱਕ ਬੈਚ ਦੇ ਵਿੱਚ ਆਉਣਗੇ ਆਪਾਂ ਓਨੇ ਪਾ ਦੇਣੇ ਆ। ਅਤੇ ਆਪਾਂ ਕੀ ਕਰਨਾ, ਚਮਚ ਦੇ ਨਾਲ ਜਾਂ ਫਿਰ ਸਪੈਚੂਲਾ ਦੇ ਨਾਲ ਤੇਲ ਇਹਦੇ ਉੱਪਰ ਸੁੱਟਣਾ ਕੁਛ ਇਸ ਤਰ੍ਹਾਂ ਦੇ ਨਾਲ। ਦੇਖਣ ਤੋਂ ਹੀ ਪਤਾ ਚੱਲ ਰਿਹਾ ਇਹਨਾਂ ਵਿੱਚ ਕਿੰਨੀ ਵਧੀਆ ਜਾਲੀ ਜਿਹੜੀ ਬਣ ਰਹੀ ਹੈ। ਨਾ ਤਾਂ ਇਹਦੇ ਵਿੱਚ ਬੇਕਿੰਗ ਪਾਊਡਰ ਪਾਇਆ, ਨਾ ਹੀ ਬੇਕਿੰਗ ਸੋਡਾ ਪਾਇਆ। ਜਦੋਂ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਫੈਂਟ ਦਿੰਦੇ ਹਾਂ, ਫੈਂਟ ਲੈਂਦੇ ਹਾਂ, ਤੇ ਫਿਰ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਹੁਣ ਇੱਕ ਸਾਈਡ ਤੋਂ ਇਹ ਹੋ ਗਿਆ ਤੇ ਇਹਨਾਂ ਨੂੰ ਆਪਾਂ ਉਲਟਾ ਦਿੰਦੇ ਹਾਂ। ਬਹੁਤ ਹੀ ਸੌਖਾ ਤਰੀਕਾ ਮੈਂ ਤੁਹਾਨੂੰ ਦੱਸਿਆ ਮਾਲਪੂੜੇ ਬਣਾਉਣ ਦਾ। ਤੁਸੀਂ ਘਰ ਦੇ ਵਿੱਚ ਇੱਕ ਵਾਰ ਇਹ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਪਸੰਦ ਆਉਣਗੇ ਤੁਹਾਨੂੰ ਇਹ ਮਾਲਪੂੜੇ। ਇਹਨਾਂ ਨੂੰ ਮੈਂ ਉਲਟਾ ਦਿੱਤਾ, ਇੱਕ ਸਾਈਡ 'ਤੇ ਜਗ੍ਹਾ ਬਚ ਰਹੀ ਸੀ ਤੇ ਉਹਦੇ ਉੱਤੇ ਆਪਾਂ ਬੈਟਰ ਜਿਹੜਾ ਹੋਰ ਪਾ ਦਿੰਦੇ ਹਾਂ। ਤੇ ਬਸ ਇਸੇ ਤਰੀਕੇ ਨਾਲ ਉਲਟਾਉਂਦੇ ਪੁਲਟਾਉਂਦੇ ਇਹਨਾਂ ਨੂੰ ਆਪਾਂ ਫਰਾਈ ਕਰ ਲੈਣਾ। ਗੈਸ ਦੀ ਫਲੇਮ ਜਿਹੜੀ ਹੈ ਲੋ ਹੀ ਰੱਖਣੀ ਹੈ, ਜੇਕਰ ਹਾਈ ਹੋਏਗੀ ਜਾਂ ਮੀਡੀਅਮ ਹੋਏਗੀ ਤਾਂ ਫਿਰ ਅੰਦਰੋਂ ਕੱਚੇ ਰਹਿ ਜਾਣਗੇ। ਇਸ ਕਾਰਨ ਗੈਸ ਦੀ ਫਲੇਮ ਜਿਹੜੀ ਹੈ ਲੋ ਰੱਖਣੀ ਹੈ। ਬਹੁਤ ਹੀ ਜ਼ਿਆਦਾ ਫੁੱਲੇ ਫੁੱਲੇ ਇਹ ਮਾਲਪੂੜੇ ਬਣ ਕੇ ਤਿਆਰ ਹੁੰਦੇ ਆ। ਜਿਹੜੇ ਹੋ ਗਏ, ਇਹਨਾਂ ਨੂੰ ਆਪਾਂ ਨਿਚੋੜ ਕੇ ਕੱਢ ਲੈਂਦੇ ਹਾਂ। ਨਿਚੋੜਨ ਦਾ ਮਤਲਬ ਇਹ ਹੈ ਕਿ ਜਿਹੜਾ ਵੀ ਐਕਸਟਰਾ ਤੇਲ ਇਹਦੇ ਵਿੱਚ ਹੋਏਗਾ ਚੰਗੀ ਤਰ੍ਹਾਂ ਦੇ ਨਾਲ ਉਹ ਨਿਕਲ ਜਾਏਗਾ ਕੁਝ ਇਸ ਤਰ੍ਹਾਂ ਦੇ ਨਾਲ। ਤੇ ਜਿਹੜੇ ਬਾਕੀ ਹੁਣ ਜਗ੍ਹਾ ਬਚੀ ਇਹਦੇ ਵਿੱਚ ਹੋਰ ਪਾ ਦਿੰਦੇ ਹਾਂ ਤੇ ਸਾਰੇ ਮਾਲਪੂੜੇ ਇਸੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਨੇ ਆ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਆ ਕਰੋ। ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇ ਉੱਤੇ, ਤੁਹਾਡੇ ਕਮੈਂਟ ਮੈਨੂੰ ਮੋਟੀਵੇਟ ਕਰਦੇ ਆ, ਕਿਉਂਕਿ ਬਹੁਤ ਹੀ ਸਿੰਪਲ ਤੇ ਆਸਾਨ ਰੈਸਪੀਜ਼ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨੀ ਆ। ਤੇ ਜੇ ਕੋਈ ਕੁਐਰੀ ਹੁੰਦੀ ਹੈ ਤੇ ਉਹ ਵੀ ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ। ਬਸ ਬਾਕੀ ਮੈਂ ਇੱਦਾਂ ਹੀ ਪਾ ਦਿੱਤੇ ਆ ਤੇ ਸਾਰੇ ਇਸੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਲੈਂਦੇ ਆ। ਸਾਰੇ ਮੈਂ ਬਣਾ ਕੇ ਤਿਆਰ ਕਰ ਲਏ। ਇਹਦੇ ਨਾਲ ਮੈਂ ਖੀਰ ਬਣਾਈ ਹੈ। ਖੀਰ ਦੀ ਰੈਸਪੀ ਮੈਂ ਪਹਿਲੇ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਗੁੜ ਵਾਲੇ ਜਿਹੜੇ ਮਾਲਪੂੜੇ ਬਣਾਏ ਸੀ, ਉਹਦੇ ਵਿੱਚ ਮੈਂ ਖੀਰ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਉਹ ਮਾਲਪੂੜੇ ਮੈਂ ਤਵੇ ਦੇ ਉੱਤੇ ਬਣਾ ਕੇ ਤਿਆਰ ਕੀਤੇ ਸੀ। ਮੈਂ ਤੁਹਾਨੂੰ ਇੱਕ ਮਾਲਪੂੜਾ ਜਿਹੜਾ ਦਿਖਾਨੀ, ਕਿੰਨੇ ਸੌਫਟ ਬਣ ਕੇ ਤਿਆਰ ਹੋਏ ਆ। ਦੇਖਣ ਤੋਂ ਹੀ ਪਤਾ ਚੱਲ ਰਿਹਾ ਕਿੰਨੀ ਵਧੀਆ ਇਹਦੇ ਵਿੱਚ ਜਾਲੀ ਬਣੀ ਹੋਈ ਹੈ। ਤੇ ਤੁਹਾਨੂੰ ਇਹ ਰੈਸਪੀ ਮਾਲਪੂੜਿਆਂ ਦੀ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਘਰ ਦੇ ਵਿੱਚ ਇੱਕ ਵਾਰ ਬਣਾ ਕੇ ਰੈਸਪੀ ਜ਼ਰੂਰ ਟਰਾਈ ਕਰਿਓ। ਤੇ ਜੇਕਰ ਚੰਗੀ ਲੱਗੀ ਹੈ ਵੀਡੀਓ, ਲਾਈਕ ਸ਼ੇਅਰ ਕਰਕੇ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।